ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਤੁਹਾਨੂੰ ਪਿੰਡ ਬਿਰਧਨੋ ਲੈ ਕੇ ਆਏ ਹਾਂ ਤੇ ਇੱਥੇ ਆ ਦੇਖੋ ਇੱਕ ਥਾਂ ਬਣੀ ਹੋਈ ਹੈ ਸਿੰਘ ਸ਼ਹੀਦਾਂ ਦੀ। ਇਹ ਦੇਖੋ, ਇਹ ਤੁਹਾਨੂੰ ਅਸੀਂ ਦਿਖਾਉਂਦੇ ਹਾਂ। ਇਹ ਦੇਖੋ, ਬਾਹਰ ਖੜਾਵਾਂ ਪਈਆਂ ਨੇ। ਇਹ ਦੇਖੋ, ਇਹ ਜਗ੍ਹਾ ਬਣੀ ਹੋਈ ਹੈ ਸਿੰਘ ਸ਼ਹੀਦਾਂ ਦੀ। ਤੇ ਇਸ ਦੇ ਦੂਸਰੇ ਤਰਫ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਗਿਆ ਹੈ। ਇਹ ਦੇਖੋ, ਇੱਧਰ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਗਿਆ ਹੈ। ਲੋਕ ਇੱਥੇ ਆਉਂਦੇ ਨੇ ਤੇ ਨਤਮਸਤਕ ਹੁੰਦੇ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ। ਪਿੰਡ ਬਿਰਧਨੋ ਵਿਖੇ ਇੱਕ ਇਹ ਬੁਰਜ ਵੀ ਬਣਿਆ ਹੋਇਆ ਹੈ। ਇੱਥੇ ਨਾਭੇ ਵਾਲੇ ਰਾਜੇ ਨੇ ਬਿਰਧਨੋ ਪਿੰਡ ਵਿਖੇ ਆਪਣੀ ਧੀ ਵਿਆਹੀ ਸੀ ਤੇ ਉਸ ਧੀ ਨੇ ਕਿਹਾ ਸੀ ਕਿ ਮੈਨੂੰ ਇੱਦਾਂ ਦਾ ਇੱਕ ਬੁਰਜ ਬਣਾ ਕੇ ਦਿਓ ਜਿੱਥੋਂ ਨਾਭਾ ਦਿਖੇ, ਤੇ ਇਹ ਬੁਰਜ ਜਿਹੜਾ ਹੈਗਾ ਉਸ ਨੂੰ ਬਣਾ ਕੇ ਦਿੱਤਾ ਗਿਆ ਸੀ ਉਸ ਧੀ ਨੂੰ, ਤੇ ਹੁਣ ਇਸ ਦੀ ਹਾਲਤ ਖਰਾਬ ਹੋ ਚੁੱਕੀ ਹੈ। ਇੱਥੋਂ ਨਾਭਾ ਦਿਖਦਾ ਹੁੰਦਾ ਸੀਗਾ, ਇੰਨਾ ਉੱਚਾ ਇਹ ਬੁਰਜ ਸੀਗਾ। ਅੱਜ ਅਸੀਂ ਲੈ ਕੇ ਆਏ ਹਾਂ ਤੁਹਾਨੂੰ ਪਿੰਡ ਬਿਰਧਨੋ।